ਨਮਸਕਾਰ, tv punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਲੋਕ ਸਭਾ ਚੋਣਾਂ 'ਚ ਪੰਜਾਬ 'ਚ ਕਾਂਗਰਸ ਦੀ ਵੀ ਹੁਣ ਜ਼ਬਰਦਸਤ ਐਂਟਰੀ ਹੋ ਗਈ ਹੈ। ਕਾਫੀ ਦੇਰ ਤੋਂ ਸੁਸਤ ਪਈ ਕਾਂਗਰਸ ਅੱਜ ਸਰਗਰਮ ਹੋ ਗਈ ਹੈ। ਅੱਜ ਜਲੰਧਰ ਦੇ ਵਿੱਚ ਕਾਂਗਰਸੀ ਨੇਤਾਵਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। Sukhwinder Kotli, ਜੋ ਕਿ ਵਿਧਾਇਕ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ Aam Aadmi Party ਔਰ BJP ਤੇ ਹਮਲੇ ਕੀਤੇ ਗਏ। ਉਹਨਾਂ ਨੇ ਕਹਿਣਾ ਕਿ ਸੱਤਾਧਾਰੀ Aam Aadmi Party ਹੋਵੇ ਚਾਹੇ ਕੇਂਦਰ 'ਚ ਕਾਬਜ਼ ਭਾਰਤੀ ਜਨਤਾ ਪਾਰਟੀ, ਦੋਹਾਂ ਪਾਰਟੀਆਂ ਵੱਲੋਂ ਦਲਿਤਾਂ ਦੇ ਨਾਲ ਜਿਹੜਾ ਕੀ ਹੈ ਧੱਕਾ ਕੀਤਾ ਗਿਆ ਹੈ। ਪ੍ਰੈਸ ਕਾਨਫਰੰਸ ਉਹਨਾਂ ਨੇ ਕਾਫੀ ਸਾਰੇ ਇਲਜ਼ਾਮ ਲਗਾਏ। ਆਓ ਇੱਕ ਨਜ਼ਰ ਮਾਰਦੇ ਹਾਂ Sukhwinder Kotli ਦੀ ਪ੍ਰੈਸ ਕਾਨਫਰੰਸ ਤੇ।
ਪਰਮ ਸਤਿਕਾਰਯੋਗ ਸਾਰੇ ਆਏ ਹੋਏ ਪ੍ਰੈਸ ਦੇ ਸਾਥੀ, ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਤੋਂ ਸਾਰੇ ਆਏ ਹੋਏ ਸਾਥੀ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਸੀਂ ਸਾਰੇ ਜਾਣੇ ਪਹਿਚਾਣੇ ਹੋ, ਮੈਂ ਤੁਹਾਡੇ ਦਰਮਿਆਨ ਹਮੇਸ਼ਾ ਆਉਂਦਾ ਰਹਿੰਦਾ ਔਰ ਇਸ ਗੱਲ ਲਈ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਪਿਛਲੇ ਸਮੇਂ ਤੋਂ ਚੋਣਾਂ ਦੇ ਦੌਰਾਨ ਜਾਂ ਹੁਣ ਚੋਣਾਂ ਦਾ ਜੋ ਮੌਕਾ ਹੈ, ਜਿਹੜੀ ਸਾਡੀ ਪਾਰਟੀ ਕਾਂਗਰਸ ਦੀ ਗੱਲ ਜਿਹੜੀ ਹੈ ਉਹ ਮੀਡੀਆ ਦੇ ਰਾਹੀਂ ਲੋਕਾਂ ਤੱਕ ਤੁਸੀਂ ਪਹੁੰਚਾ ਰਹੇ ਹੋ, ਮੈਂ ਉਹਦੇ ਲਈ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਮੇਰੇ ਨਾਲ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਦਿੱਲੀ ਤੋਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੀਡੀਆ ਇੰਚਾਰਜ, ਜੋ ਸਾਰੇ ਪੰਜਾਬ ਨੂੰ ਦੇਖ ਰਹੇ ਨੇ, ਸ਼੍ਰੀ ਵਿਪਨ ਮਿਸ਼ਰਾ ਜੀ, ਉਹ ਮੇਰੇ ਨਾਲ ਅੱਜ ਇੱਥੇ ਆਏ ਨੇ ਤੇ ਉਹਨਾਂ ਵੱਲੋਂ ਵੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੇ ਜੋ ਅੱਜ ਪ੍ਰੈਸ ਦੇ ਲਈ ਤੁਹਾਨੂੰ ਕਸ਼ਟ ਦਿੱਤਾ, ਮੈਂ ਹੋਰ ਜ਼ਿਆਦਾ ਕੋਈ ਇੱਧਰ ਉੱਧਰ ਦੀ ਗੱਲ ਨਾ ਕਰਦਾ ਹੋਇਆ ਅੱਜ ਕੁਝ ਗੱਲਾਂ ਲੈ ਕੇ, ਅੱਜ ਕੁਝ ਸਵਾਲ ਲੈ ਕੇ ਪੰਜਾਬ ਦੀ ਸਰਕਾਰ ਨੂੰ ਔਰ ਕੇਂਦਰ ਦੀ ਸਰਕਾਰ ਨੂੰ ਜਵਾਬ ਲੈਣ ਦੇ ਲਈ ਤੁਹਾਡੇ ਰਾਹੀਂ ਜਿਹੜੀ ਹੈ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣੀ ਹੈ ਕਿ Bhagwant Mann ਬਹੁਤ ਝੂਠਾ ਤੇ ਮਕਾਰ ਮੁੱਖ ਮੰਤਰੀ ਨਿਕਲਿਆ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆ ਗਿਆ, ਲੇਕਿਨ ਸੱਤਾ ਵਿੱਚ ਆਉਣ ਤੋਂ ਬਾਅਦ ਨਸ਼ੇ ਦੇ ਚੋਰ 'ਚ, ਹਕੂਮਤ ਦੇ ਨਸ਼ੇ ਦੇ ਚੋਰ 'ਚ ਉਹ ਸਭ ਕੁਝ ਭੁੱਲ ਗਿਆ ਕਿ ਜਿਨ੍ਹਾਂ ਗਰੀਬਾਂ ਦਲਿਤਾਂ ਨੇ ਵੋਟਾਂ ਪਾ ਕੇ ਸਾਨੂੰ ਕਾਮਯਾਬ ਕੀਤਾ, ਉਹ ਉਹਨਾਂ ਨਾਲ ਕੀਤੇ ਵਾਅਦਿਆਂ ਤੋਂ ਬਿਲਕੁਲ ਬੁਰੀ ਤਰ੍ਹਾਂ ਮੁੱਕਰ ਗਿਆ। ਮੈਂ ਤੁਹਾਡੇ ਸਾਹਮਣੇ ਸਵਾਲ ਰੱਖਾਂਗਾ ਔਰ ਕੋਈ ਗੱਲ ਗਲਤ ਹੋਏਗੀ ਤਾਂ ਮੈਂ ਤੁਹਾਡਾ ਜਵਾਬ ਦੇਣ ਵਾਸਤੇ ਸਮਰੱਥ ਹਾਂ। ਸਭ ਤੋਂ ਵੱਡੀ ਗੱਲ ਕਿ ਦਲਿਤਾਂ ਨੂੰ ਲੁਭਾਉਣ ਦੇ ਲਈ, ਦਲਿਤਾਂ ਦੀਆਂ ਵੋਟਾਂ ਲੈਣ ਦੇ ਲਈ ਸਭ ਤੋਂ ਪਹਿਲਾਂ ਇੱਕ ਬਹੁਤ ਵੱਡਾ ਵਾਅਦਾ ਪੰਜਾਬ ਦੀ ਇਸ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਮੈਂ ਤੁਹਾਡੇ ਰਾਹੀਂ Bhagwant Mann ਨੂੰ ਪੁੱਛਣਾ ਚਾਹੁੰਦਾ ਕਿ ਤੈਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਦਲਿਤਾਂ ਦੀਆਂ ਵੋਟਾਂ ਤਾਂ ਲਈਆਂ, ਪਰ ਹਾਲੇ ਤੱਕ 2-2.25 ਸਾਲ ਦੀ ਸਰਕਾਰ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਲਗਾਇਆ? ਮੈਂ ਉਹਦਾ ਸਵਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਉਠਾਇਆ ਔਰ ਮੈਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨਿਤ ਕੀਤਾ ਗਿਆ, ਜਦ ਕਿ ਦਲਿਤ ਡਿਪਟੀ ਮੁੱਖ ਮੰਤਰੀ ਕਾਂਗਰਸ ਦਾ ਜਾਂ ਹੋਰ ਕਿਸੇ ਪਾਰਟੀ ਦਾ ਨਹੀਂ ਸੀ ਬਣਨਾ, ਇਹਨਾਂ ਦਾ ਬਣਨਾ ਸੀ। ਔਰ ਮੈਨੂੰ ਇੰਨੇ ਅਪਸ਼ਬਦ ਬੋਲੇ ਗਏ ਜਿਹੜੇ ਮੀਡੀਆ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਉਹ ਦੁਹਰਾਉਣੇ ਨਹੀਂ ਚਾਹੁੰਦਾ। ਉਸ ਸੰਦਰਭ ਦੇ ਅੰਦਰ ਮੁੱਖ ਮੰਤਰੀ ਸਾਹਿਬ ਜਿੱਦਣ ਆਦਮਪੁਰ ਆਉਣਗੇ, ਉਹਨਾਂ ਦਾ ਡਟ ਕੇ ਵਿਰੋਧ ਜਿਹੜਾ ਉਹ ਆਦਮਪੁਰ ਦੇ ਵਿੱਚ ਕੀਤਾ ਜਾਵੇਗਾ ਔਰ ਉਹਨਾਂ ਨੂੰ ਉਹਦਾ ਵਾਅਦਾ ਜਿਹੜਾ ਯਾਦ ਕਰਾਇਆ ਜਾਵੇਗਾ ਔਰ ਮੇਰੇ ਅਪਮਾਨ ਦਾ ਬਦਲਾ ਮੈਂ ਵਿਰੋਧ ਰੂਪ ਦੇ ਅੰਦਰ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਤੋਂ ਲਾਂਗਾ। ਔਰ ਦੂਸਰਾ, ਇਹਨਾਂ ਨੇ ਕਿਹਾ ਕਿ ਦਲਿਤਾਂ ਦੇ ਉਥਾਨ ਤੇ ਤਰੱਕੀ ਦੇ ਵਾਸਤੇ ਅਸੀਂ ਬਹੁਤ ਕੁਝ ਕਰ ਰਹੇ ਹਾਂ। ਪੰਜਾਬ ਦੇ ਅੰਦਰ 7 ਰਾਜ ਸਭਾ ਦੇ ਮੈਂਬਰ, ਮਿਸ਼ਰਾ ਜੀ, 7 ਰਾਜ ਸਭਾ ਦੇ ਮੈਂਬਰਾਂ ਚੋਂ ਇੱਕ ਵੀ ਦਲਿਤ ਨੂੰ ਜਿਹੜਾ ਉਹ ਰਾਜ ਸਭਾ ਦਾ ਮੈਂਬਰ ਨਹੀਂ ਬਣਾਇਆ ਗਿਆ। Bhagwant Mann ਇਸ ਗੱਲ ਦਾ ਜਵਾਬ ਦੇਣ ਕਿ ਕੀ ਉਹਨਾਂ ਨੂੰ ਦਲਿਤਾਂ ਤੋਂ ਨਫ਼ਰਤ ਹੈ? ਕੀ ਉਹ ਦਲਿਤਾਂ ਦਾ ਕੋਈ ਨੁਮਾਇੰਦਾ ਜਿਹੜਾ ਉੱਥੇ ਭੇਜਣਾ ਨਹੀਂ ਚਾਹੁੰਦੇ? ਇਹ ਕੀ ਮਖੌਲ ਬਣਾ ਰੱਖਿਆ ਇਹਨਾਂ ਨੇ? ਇਹਦਾ ਵੀ Bhagwant Mann ਨੂੰ ਜਵਾਬ ਦੇਣਾ ਪਏਗਾ। ਔਰ ਤੀਸਰਾ, ਐਸਸੀ ਕਮਿਸ਼ਨ ਨੂੰ ਤੋੜ ਦਿੱਤਾ ਗਿਆ। ਪੰਜਾਬ ਦੇ ਅੰਦਰ ਵੱਖ-ਵੱਖ ਕਮਿਸ਼ਨ ਨੇ, ਬਹੁਤ ਸਾਰੇ ਕਮਿਸ਼ਨ ਨੇ, ਕਿਸੇ ਨੂੰ ਨਹੀਂ ਤੋੜਿਆ ਗਿਆ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੈਜੂਲੇਸ਼ਨ ਪਾਸ ਕਰਕੇ 10 ਮੈਂਬਰਾਂ ਤੋਂ ਘਟਾ ਕੇ 5 ਕਰ ਦਿੱਤੇ, ਉਹਨਾਂ ਦਾ 6 ਸਾਲ ਦਾ ਕਾਰਜ ਘਟਾ ਕੇ 3 ਸਾਲ ਕਰ ਦਿੱਤਾ ਔਰ ਚੇਅਰਮੈਨੀ ਉਹ ਵੀ ਜਿਹੜੀ ਹੈ ਉਹ ਐਸਸੀ ਨੂੰ ਨਹੀਂ ਦਿੱਤੀ, ਉਹ ਵੀ ਕਿਸੇ ਹੋਰ ਨੂੰ ਉਹਦਾ ਚੇਅਰਮੈਨ ਲਗਾ ਦਿੱਤਾ ਗਿਆ। ਬਈ ਫਿਰ ਇਹ ਦਲਿਤਾਂ ਦੇ ਨਾਲ ਬੇਇਨਸਾਫੀ ਨਹੀਂ ਹੈ? ਇਹ ਦਲਿਤਾਂ ਦੇ ਨਾਲ ਘੋਰ ਅਨਿਆਂ ਨਹੀਂ ਹੈ? ਲੋਕਾਂ ਦੀਆਂ ਵੋਟਾਂ ਲੈ ਕੇ ਜਿੱਤ ਕੇ ਤੂੰ ਨਸ਼ੇ ਦੀ ਹਕੂਮਤ ਦੇ ਚੂਰ ਦੇ ਅੰਦਰ ਆਪਣੇ ਕੀਤੇ ਵਾਅਦੇ ਬਿਲਕੁਲ ਭੁੱਲ ਚੁੱਕਾ ਹੈ। 31,000 ਰੁਪਈਆ ਸ਼ਗਨ ਸਕੀਮ ਦਾ ਕਾਂਗਰਸ ਪਾਰਟੀ ਦਿੰਦੀ ਸੀ, ਕੋਈ ਵੀ ਸਾਡੀ ਸਰਕਾਰ ਦੇ ਬਿੱਲ ਦਾ ਇੱਕ ਪੈਸਾ ਤੱਕ ਬਕਾਇਆ ਨਹੀਂ ਸੀ। ਇਹਨਾਂ ਨੇ ਸੱਤਾ ਚ ਆਉਣ ਤੋਂ ਪਹਿਲਾਂ ਕਿਹਾ ਕਿ ਅਸੀਂ 51,000 ਰੁਪਈਆ ਜਿਹੜਾ ਉਹ ਕਰਾਂਗੇ। ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਮਾਜ ਭਲਾਈ ਮੰਤਰੀ ਨੂੰ ਪੁੱਛਿਆ ਕਿ ਦੱਸੋ, ਕਹਿੰਦੇ ਜੀ ਸਾਲ ਹੋ ਗਿਆ, ਅਸੀਂ ਹਾਲੇ ਦੇ ਨਹੀਂ ਸਕੇ, ਜਲਦੀ ਦੇ ਦਿਆਂਗੇ। ਇਹਦਾ ਮਤਲਬ ਹੈ ਕਿ ਤੁਸੀਂ ਗਰੀਬ ਲੜਕੀ ਵਿਚਾਰੀ ਦੇ ਗਾਂਹ ਜਾ ਕੇ ਬੱਚੇ ਵੀ ਹੋ ਜਾਂਦੇ ਨੇ ਤੇ ਤੁਸੀਂ ਉਸ ਪਰਿਵਾਰ ਨੂੰ 51,000 ਰੁਪਈਆ ਨਹੀਂ ਦੇ ਰਹੇ ਹੋ। Bhagwant Mann ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਔਰ 750 ਤੋਂ ਪੈਨਸ਼ਨ ਵਧਾ ਕੇ ਅਸੀਂ 1500 ਕੀਤੀ ਸੀ।
ਇਹਨਾਂ ਨੇ ਸੱਤਾ ਚ ਆਉਣ ਤੋਂ ਪਹਿਲਾਂ ਕਿਹਾ ਸੀ 2500 ਪੈਨਸ਼ਨ ਕਰਾਂਗੇ। ਅੱਜ ਇੱਕ ਵੀ ਵਿਅਕਤੀ ਨੂੰ ਨਾ ਵਿਧਵਾ ਪੈਨਸ਼ਨ, ਨਾ ਬੁਢਾਪਾ ਪੈਨਸ਼ਨ, ਨਾ ਅੰਗਹੀਨ ਪੈਨਸ਼ਨ, ਅੱਜ ਤੱਕ ਕਿਸੇ ਨੂੰ 2500 ਰੁਪਈਆ ਜਿਹੜੀ ਹੈ ਉਹ ਨਹੀਂ ਮਿਲੀ। ਔਰ ਦੂਸਰਾ, ਲੇਡੀਜ਼ ਨੂੰ, ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ, 18 ਸਾਲ ਤੋਂ ਉੱਪਰ ਦੀਆਂ ਔਰਤਾਂ ਨੂੰ ਕਿਹਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਅੱਜ 27 ਤੇ 28 ਮਹੀਨੇ ਹੋ ਚੁੱਕੇ ਨੇ ਸਰਕਾਰ ਬਣੀ ਨੂੰ, 28ਵਾਂ ਸ਼ੁਰੂ ਹੋ ਗਿਆ। ਹਰੇਕ ਔਰਤ ਦਾ, ਭੈਣ ਦਾ, ਬੱਚੀ ਦਾ ਜਿਹੜੀ 18 ਸਾਲ ਤੋਂ ਉੱਪਰ ਹੈ, ਉਹਦਾ 27 28 ਹਜ਼ਾਰ ਰੁਪਈਆ ਪੰਜਾਬ ਦੀ ਸਰਕਾਰ ਵੱਲ ਬਣਦਾ ਹੈ। ਤੇ ਸਰਕਾਰ ਕਹਿੰਦੀ ਸੀ ਅਸੀਂ ਖਜ਼ਾਨਾ ਭਰਿਆ ਪਿਆ ਸਾਡੇ ਕੋਲ, ਸਰਕਾਰ ਕਹਿੰਦੀ ਸੀ ਸਾਨੂੰ ਤਾਂ ਕੋਈ ਕਰਜ਼ਾ ਲੈਣ ਦੀ ਲੋੜ ਨਹੀਂ ਹੈ। 80,000 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਜਿਹੜਾ ਪੰਜਾਬ ਸਰਕਾਰ ਨੇ ਇੱਕ ਸਾਲ ਦੇ ਅੰਦਰ ਜਿਹੜਾ ਉਹ ਚੁੱਕ ਲਿਆ। ਇਸ ਕਰਕੇ Bhagwant Mann ਨੂੰ ਜਵਾਬ ਦੇਣਾ ਪਏਗਾ ਉਹਨਾਂ ਔਰਤਾਂ ਨੂੰ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਤੁਸੀਂ ਪੰਜਾਬ ਦੀ ਸੱਤਾ ਦੇ ਵਿੱਚ ਆਏ। ਗਰੀਬਾਂ ਨੂੰ ਤੁਸੀਂ ਕਿਹਾ ਕਿ ਅਸੀਂ 5-5 ਮਰਲੇ ਦੇ ਪਲਾਟ ਦੇਵਾਂਗੇ, ਗਰੀਬਾਂ ਨੂੰ ਘਰ ਬਣਾ ਕੇ ਦੇਵਾਂਗੇ। ਮੀਡੀਆ ਸਾਰਾ ਇੱਥੇ ਬੈਠਾ, ਤੁਸੀਂ ਸਾਰੇ ਜਾਣਕਾਰ ਹੋ, ਬੜੇ ਸੂਝਵਾਨ ਹੋ, ਇੰਟੈਲੈਕਚੁਅਲ ਹੋ। ਇੱਕ ਵੀ ਕਿਸੇ ਗਰੀਬ ਨੂੰ ਘਰ ਬਣਾ ਕੇ ਦਿੱਤਾ ਹੋਵੇ ਤਾਂ Bhagwant Mann ਦੇ ਕੋਲੋਂ ਮਾਫੀ ਮੰਗ ਲਾਂਗੇ। ਸਫਾਈ ਕਰਮਚਾਰੀਆਂ ਨੂੰ ਪੱਕੇ ਕਰਨ ਦੀ ਗੱਲ ਪੰਜਾਬ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ ਦੇ ਅੰਦਰ ਕਹੀ ਸੀ, ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਉਹ ਪੱਕਾ ਨਹੀਂ ਕੀਤਾ ਗਿਆ। ਔਰ ਐਸਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਜਦੋਂ ਵੀ ਕੋਈ ਵਿਦਿਆਰਥੀ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਕਰਦਾ ਹੈ, ਤਾਂ ਤੁਸੀਂ ਸਾਰੇ ਜਾਣਕਾਰ ਹੋ, ਮੈਂ ਵਿਦਿਆਰਥੀ ਵਰਗ ਦੇ ਲਈ ਲੜਦਾ ਰਿਹਾ, ਸਾਰੇ ਤੁਸੀਂ ਪ੍ਰੈਸ ਵਾਲੇ ਬੈਠੇ ਹੋ, ਸੜਕਾਂ ਤੇ ਰਾਤਾਂ ਨੂੰ ਸੌਂਦਾ ਰਿਹਾ। ਲੇਕਿਨ ਪਿਛਲੇ ਸਾਲ ਸਾਡੇ ਵਿਦਿਆਰਥੀ ਦਾਖਲੇ ਤੋਂ ਔਰ ਸਾਡੇ ਵਿਦਿਆਰਥੀ ਪੇਪਰ ਦੇਣ ਤੋਂ ਵਾਂਝੇ ਰਹਿ ਗਏ। ਜਦੋਂ ਉਹਨਾਂ ਨੇ ਬੀਐਸਐਫ ਚੌਂਕ ਦੇ ਵਿੱਚ ਜਾ ਕੇ ਧਰਨਾ ਲਗਾਇਆ ਤਾਂ ਉਹਨਾਂ ਦੇ ਉੱਤੇ ਇੱਥੇ ਦੇ ਕਮਿਸ਼ਨਰ ਚਾਹਲ ਸਾਹਿਬ ਜਿਹੜੇ ਪਹਿਲਾਂ ਸੀਗੇ, ਉਹਨਾਂ ਦੇ ਹਦਾਇਤਾਂ ਦੇ ਉੱਤੇ ਉਹਨਾਂ ਦੇ ਉੱਤੇ ਲਾਠੀਆਂ ਚਲਾਈਆਂ ਗਈਆਂ, ਉਹਨਾਂ ਨੂੰ ਕੁੱਟਿਆ ਗਿਆ। ਔਰ ਸਾਡੀਆਂ ਬੱਚੀਆਂ ਨੂੰ, ਤੁਸੀਂ ਜਾਣਕਾਰ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਉਹਨਾਂ ਨੂੰ ਰਾਤ ਨੂੰ ਪੁਲਿਸ ਸਟੇਸ਼ਨ ਦੇ ਵਿੱਚੋਂ ਛਡਵਾ ਕੇ ਪਿਛਲੇ ਦਰਵਾਜ਼ੇ ਦੇ ਥਾਣੀ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ। ਤੁਸੀਂ ਜਾਣਕਾਰ ਹੋ। Bhagwant Mann ਜੀ, ਤੁਸੀਂ ਵਿਦਿਆਰਥੀ ਵਰਗ ਨੂੰ ਕਹਿੰਦੇ ਹੋ ਅਸੀਂ ਨੌਕਰੀਆਂ ਦੇਵਾਂਗੇ, ਤੁਸੀਂ ਕਹਿੰਦੇ ਹੋ ਕਿ ਅਸੀਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਜਿਹੜਾ ਆ ਉਹ ਅਸੀਂ ਪੈਸਾ ਦੇਵਾਂਗੇ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਅੱਜ ਤੱਕ 16,000 ਕਰੋੜ ਰੁਪਈਆ ਬਕਾਇਆ ਪੰਜਾਬ ਦੀ ਸਰਕਾਰ ਦੇ ਵੱਲ ਵਿਦਿਆਰਥੀਆਂ ਦਾ ਬਣਦਾ ਹੈ। ਵਿਦਿਆਰਥੀਆਂ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਂਦਾ, ਵਿਦਿਆਰਥੀਆਂ ਨੂੰ ਰੋਲ ਨੰਬਰ ਰੋਕ ਲਏ ਜਾਂਦੇ ਨੇ। ਔਰ ਕਿਸ ਤਰੀਕੇ ਦੇ ਨਾਲ ਸਾਡੇ ਵਿਦਿਆਰਥੀਆਂ ਦੇ ਨਾਲ ਜਿਹੜਾ ਦੁਰਵਿਵਹਾਰ ਹੋ ਰਿਹਾ, ਉਹਦੇ ਤੋਂ ਅਸੀਂ ਬਹੁਤ ਚਿੰਤਤ ਹਾਂ। ਇਹ ਗੱਲਾਂ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਆਇਆ ਔਰ ਸਵਾਲ ਲੈ ਕੇ ਆਇਆ। ਔਰ ਓਲਡ ਪੈਨਸ਼ਨ ਸਕੀਮ ਦੇ ਲਈ ਸਾਡੇ ਸਰਕਾਰੀ ਮੁਲਾਜ਼ਮ ਜਿਹੜੇ ਉਹ ਉਡੀਕ ਰਹੇ ਨੇ। ਔਰ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਓਲਡ ਪੈਨਸ਼ਨ ਸਕੀਮ ਲੈ ਕੇ ਆਵਾਂਗੇ। ਜਿੱਦਣ Bhagwant Mann ਨੇ ਸਹੁੰ ਚੁੱਕੀ ਤਾਂ ਸੈਕਟਰੀਏਟ ਦੇ ਅੰਦਰ ਸਾਰੇ ਮੁਲਾਜ਼ਮਾਂ ਨੇ ਫੁੱਲ ਬਰਸਾਏ ਸੀ। ਔਰ 2 ਸਾਲ ਬਾਅਦ ਜਦੋਂ ਉੱਥੇ ਗਿਆ ਤੇ ਉੱਥੇ ਲੋਕਾਂ ਨੇ ਧਰਨਾ ਮਾਰਿਆ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਚੱਲਣ ਤੋਂ ਪਹਿਲਾਂ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਲੋਕਾਂ ਨੂੰ ਜਵਾਬ ਦਿਓ। ਤੁਸੀਂ ਪੰਜਾਬ ਦੇ ਅੰਦਰ ਕਿਹਾ ਸੀਗਾ ਕਿ ਅਸੀਂ ਧਰਨਾ ਮੁਕਤ ਪੰਜਾਬ ਕਰਾਂਗੇ। ਅੱਜ ਵੀ ਸਾਡੀਆਂ ਟੀਚਰ, ਅੱਜ ਵੀ ਸਾਡੀਆਂ ਬੱਚੀਆਂ ਟੈਂਕੀਆਂ ਦੇ ਉੱਤੇ ਚੜ੍ਹੀਆਂ ਹੋਈਆਂ ਨੇ। ਇਹਨਾਂ ਨੇ ਕਿਹਾ ਸੀਗਾ ਕਿ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਏਗੀ। ਅੱਜ ਟੀਚਰਾਂ ਨੂੰ ਕੁੱਟਿਆ ਜਾ ਰਿਹਾ, ਡਾਕਟਰਾਂ ਨੂੰ ਕੁੱਟਿਆ ਜਾ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ। ਤੇ Bhagwant Mann ਜੀ, ਤੁਸੀਂ ਤਾਂ ਕਹਿੰਦੇ ਸੀ ਅਸੀਂ ਧਰਨਾ ਮੁਕਤ ਪੰਜਾਬ ਕਰਨਾ, ਨਸ਼ਾ ਮੁਕਤ ਪੰਜਾਬ ਮੇਨ ਏਜੰਡਾ ਸੀ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਕਰਾਂਗੇ। ਅੱਜ ਘਰ ਘਰ ਦੇ ਅੰਦਰ ਨਸ਼ਾ ਜਿਹੜਾ ਉਹ ਵਿਕ ਰਿਹਾ, ਸਰਕਾਰ ਉਹਦੇ ਤੇ ਕੰਟਰੋਲ ਨਹੀਂ ਕਰ ਰਹੀ। ਔਰ ਜਿਹੜੇ ਹਜ਼ਾਰਾਂ ਨੌਜਵਾਨ ਜਿਹੜੇ ਤੁਸੀਂ ਰੋਜ਼ ਤੁਹਾਡੇ ਪੇਪਰਾਂ ਦੇ ਵਿੱਚ ਛਪਦਾ ਕਿ ਉਹ ਕਿਸ ਤਰੀਕੇ ਦੇ ਨਾਲ ਓਵਰਡੋਜ਼ ਦੇ ਨਾਲ, ਨਸ਼ਿਆਂ ਦੇ ਨਾਲ ਉਹਨਾਂ ਦੀ ਜਿਹੜੀ ਉਹ ਮੌਤ ਹੋ ਰਹੀ ਹੈ। ਸੋ ਇਹਦੇ ਲਈ Bhagwant Mann ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਨੌਜਵਾਨਾਂ ਦੀਆਂ ਹੋ ਰਹੀਆਂ ਇਸ ਮੌਤਾਂ ਦੇ ਲਈ। ਔਰ ਤੀਸਰਾ, ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਕਰਜ਼ਾ ਮੁਕਤ ਪੰਜਾਬ ਕਰਾਂਗੇ। ਪੰਜਾਬ ਦੇ ਅੰਦਰ ਕੇਜਰੀਵਾਲ ਤੇ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ 20,000 ਕਰੋੜ ਰੁਪਈਆ ਮਾਈਨਿੰਗ ਤੋਂ ਲੈ ਕੇ ਆਵਾਂਗੇ ਜਿਹੜਾ ਖਜ਼ਾਨੇ ਦੇ ਅੰਦਰ ਜਮ੍ਹਾਂ ਹੋਏਗਾ। ਔਰ ਇਹਨਾਂ ਨੇ ਕਿਹਾ ਸੀ 25,000 ਕਰੋੜ ਰੁਪਈਆ ਅਸੀਂ ਸ਼ਰਾਬ ਐਕਸਾਈਜ਼ ਪਾਲਿਸੀ ਦੇ ਅੰਦਰੋਂ ਜਿਹੜੀ ਰਿਸ਼ਵਤ ਚੱਲਦੀ ਹੈ ਕਿ ਅਸੀਂ ਜਿਹੜਾ ਇਹ ਲਗਭਗ 60,000 ਕਰੋੜ ਰੁਪਈਆ ਜਿਹੜਾ ਉਸ ਅਸੀਂ ਖਜ਼ਾਨੇ ਦੇ ਅੰਦਰ ਹਰ ਸਾਲ ਜਮ੍ਹਾਂ ਕਰਾਂਗੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਨੂੰ ਪੁੱਛਣਾ ਚਾਹਨਾ ਕਿ ਤੂੰ ਕਿਹੜਾ ਵਾਅਦਾ ਆਪਣਾ ਪੂਰਾ ਕੀਤਾ ਹੈ? ਤੁਸੀਂ ਸਾਡੀ ਸਰਕਾਰ, ਅਸੀਂ 2.75 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਉਸ ਸਮੇਂ ਸੀਗਾ, ਲੇਕਿਨ ਇਸ ਸਰਕਾਰ ਨੇ ਇੱਕ ਸਾਲ ਦੇ ਅੰਦਰ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਅਸੀਂ 80,000 ਕਰੋੜ ਰੁਪਈਆ ਇੱਕ ਸਾਲ ਦੇ ਅੰਦਰ ਲੈ ਲਿਆ। ਇਹਦਾ ਮਤਲਬ 5 ਸਾਲਾਂ 'ਚ ਤੇ ਸਾਨੂੰ ਬਰਬਾਦ ਕਰਕੇ ਰੱਖ ਦੇਣਗੇ। ਜਿਹੜੇ ਕਹਿੰਦੇ ਸੀ ਕਿ ਅਸੀਂ ਕੋਈ ਲੋਨ ਨਹੀਂ ਲੈਣਾ, ਜਿਹੜੇ ਕਹਿੰਦੇ ਸੀ ਅਸੀਂ ਕੋਈ ਕਰਜ਼ਾ ਨਹੀਂ ਚੱਕਾਂਗੇ, ਅੱਜ ਜਿੰਨੇ ਮੈਂ ਤੁਹਾਨੂੰ ਗਿਣਾਏ ਨੇ, ਲੋਕ ਪੈਸੇ ਦੇ ਲਈ ਤਰਸ ਰਹੇ ਨੇ, ਲੋਕਾਂ ਨੂੰ ਪੈਸੇ ਨਹੀਂ ਮਿਲ ਰਹੇ। ਇਸ ਕਰਕੇ ਭਗਵੰਤ ਮਾਨ ਜੀ, ਤੁਸੀਂ ਹਕੂਮਤ ਦੇ ਨਸ਼ੇ 'ਚ ਚੂਰ ਹੋ, ਤੁਸੀਂ ਗਰੀਬਾਂ ਦੇ ਨਾਲ ਕੀਤੇ ਵਾਅਦੇ ਭੁੱਲ ਚੁੱਕੇ ਹੋ, ਤੁਹਾਨੂੰ ਹੋਸ਼ ਵਿੱਚ ਆਉਣਾ ਪਏਗਾ। ਇਸ ਵੇਲੇ ਜੋ ਚੋਣਾਂ ਚੱਲ ਰਹੀਆਂ ਨੇ, ਪੰਜਾਬ ਦੇ ਲੋਕ, ਪੰਜਾਬ ਦੇ ਗਰੀਬ ਲੋਕ ਜਿਹੜੇ ਆ ਉਹ ਤੈਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਆਈਂ ਆਦਮਪੁਰ, ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗਾ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜਾ ਤੂੰ ਮੇਰਾ ਅਪਮਾਨ ਕੀਤਾ, ਉਹਦਾ ਆਦਮਪੁਰ ਦੇ ਵਿੱਚ ਤੇਰੇ ਕੋਲ ਬਦਲਾ ਲਵਾਂਗਾ। ਜਿੰਨੀ ਮਰਜ਼ੀ ਪੁਲਿਸ ਲੈ ਆਈਂ, ਜਿੰਨੇ ਮਰਜ਼ੀ ਜੋ ਮਰਜ਼ੀ ਲੈ ਆਈਂ, ਜੋ ਮਰਜ਼ੀ ਕਰ ਲਈਂ, ਤੇਰਾ ਘਿਰਾਓ ਮੈਂ ਉੱਥੇ ਜ਼ਬਰਦਸਤ ਤਰੀਕੇ ਦੇ ਨਾਲ ਕਰਾਂਗਾ। ਔਰ ਦੂਸਰੇ ਕੁਝ ਸਵਾਲ ਜਿਹੜੇ ਕੇਂਦਰ ਦੀ ਸਰਕਾਰ ਦੇ ਲਈ ਨੇ।
ਮੋਦੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਬਹੁਤ ਕੁਝ ਕਰਨਾ ਸੀ ਤਾਂ ਦੇਸ਼ ਦੇ ਜਿਹੜਾ ਹੈ ਨਾ ਉਹ ਖੁਸ਼ਹਾਲ ਬਣਾ ਦੇਣਾ। 15-15 ਲੱਖ ਰੁਪਈਆ 10 ਸਾਲ ਬੀਤ ਗਏ, ਕਿਸੇ ਦੇ ਖਾਤੇ 'ਚ ਨਹੀਂ ਆਇਆ। ਕੋਈ ਕਾਲਾ ਧਨ ਵਾਪਸ ਜਿਹੜਾ ਉਹ ਨਹੀਂ ਸੀ ਆਇਆ। ਮੈਨੂੰ ਵੀ ਨਹੀਂ 15 ਲੱਖ ਮਿਲਿਆ ਤੇ ਤੁਹਾਨੂੰ ਵੀ ਨਹੀਂ 15 ਲੱਖ ਮਿਲਿਆ। ਇਸ ਕਰਕੇ ਇਸ ਗੱਲ ਨੂੰ ਮੋਦੀ ਸਰਕਾਰ ਨੂੰ ਯਾਦ, ਉਹਨੂੰ 23 ਤਰੀਕ ਨੂੰ ਆਉਣਾ ਉਹਨਾਂ ਨੇ, ਜੋ ਮੈਂ ਮੀਡੀਆ ਦੇ ਰਾਹੀਂ ਪੜ੍ਹਿਆ, ਇਹ ਉਹਨਾਂ ਦੇ ਲਈ ਸਵਾਲ ਹੈ ਕਿ ਅਗਰ ਉਹਨਾਂ ਨੇ ਜਲੰਧਰ ਦੇ ਵਿੱਚ ਆਉਣਾ ਤਾਂ ਫਿਰ ਇਹਨਾਂ ਗੱਲਾਂ ਦਾ ਜਵਾਬ ਦੇ ਕੇ ਜਾਣ। ਉਹਨਾਂ ਨੇ ਕਿਹਾ ਅਸੀਂ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ ਤੇ 10 ਸਾਲ ਦੇ ਅੰਦਰ 20 ਕਰੋੜ ਨੌਕਰੀ ਮਿਲ ਗਈ। ਤੇ 20 ਕਰੋੜ ਦੇ ਨਾਲ ਜੇ ਇੱਕ ਪਰਿਵਾਰ ਦੇ ਅੰਦਰ 5 ਮੈਂਬਰ 4 ਮੈਂਬਰ ਦੀ ਮਿਲਾਈ ਤੇ ਮੇਰੇ ਖਿਆਲ ਦੇ ਅੰਦਰ 100 ਕਰੋੜ ਲੋਕ ਜਿਹੜੇ ਆ ਉਹ ਖੁਸ਼ਹਾਲ ਹੋ ਸਕਦੇ ਸੀ। ਪਾਰਲੀਮੈਂਟ ਦੇ ਅੰਦਰ ਰਿਪੋਰਟ ਪੇਸ਼ ਹੋਈ ਕਿ ਅੱਜ ਵੀ 32 ਕਰੋੜ ਲੋਕ ਸੜਕਾਂ, ਝੁੱਗੀ ਝੌਂਪੜੀ, ਰੇਲਾਂ, ਗੰਦੇ ਨਾਲਿਆਂ ਦੇ ਕਿਨਾਰਿਆਂ ਤੇ ਰਹਿ ਕੇ ਆਪਣੀ ਜ਼ਿੰਦਗੀ ਕੱਢ ਰਹੇ ਆ। 27 ਕਰੋੜ ਲੋਕ ਅੱਜ ਵੀ ਜਿਹੜੇ ਆ ਭੁੱਖਮਰੀ ਦਾ ਸ਼ਿਕਾਰ ਨੇ, ਉਹਨਾਂ ਨੂੰ ਦੋ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ। ਪਾਰਲੀਮੈਂਟ ਦੇ ਅੰਦਰ ਰਿਪੋਰਟ ਪੇਸ਼ ਕੀਤੀ ਗਈ। ਪ੍ਰਧਾਨ ਮੰਤਰੀ ਜੀ, ਤੁਸੀਂ ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਤੁਸੀਂ ਕਿਉਂ ਲੋਕਾਂ ਦੇ ਨਾਲ ਤੁਸੀਂ ਅਨਿਆਂ ਕਰ ਰਹੇ ਹੋ? ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਕੇ ਹੁਣ ਦੇਸ਼ ਦੀ ਸੱਤਾ ਦੇ ਉੱਤੇ ਨਹੀਂ ਰਹਿ ਸਕਦੇ। ਅੱਜ ਸਾਡੇ ਉੱਤੇ ਬਹੁਤ ਭਾਰੀ ਜ਼ੁਲਮ ਜਿਹੜੇ ਆ ਉਹ ਸਰਕਾਰਾਂ ਕਰ ਰਹੀਆਂ ਨੇ, ਮਨੀਪੁਰ ਵਰਗੇ ਕਾਂਡ ਬਹੁਤ, ਮੈਂ ਉਹ ਜ਼ਿਆਦਾ ਦੁਹਰਾਉਣਾ ਨਹੀਂ ਚਾਹੁੰਦਾ। ਸਿਰਫ ਸਵਾਲ ਮੁੱਖ ਮੰਤਰੀ ਜੀ ਨੂੰ, ਪ੍ਰਧਾਨ ਮੰਤਰੀ ਜੀ ਨੂੰ ਇਹ ਕਰਨਾ ਚਾਹੁੰਦਾ ਕਿ ਅੱਜ ਤੂੰ ਮੀਡੀਆ ਦੇ ਰਾਹੀਂ ਇਹ ਕਹਿ ਰਿਹਾ ਕਿ ਰਾਹੁਲ ਗਾਂਧੀ ਸ਼ਹਿਜ਼ਾਦੇ ਨੂੰ ਪਾਕਿਸਤਾਨ ਜਿਹੜਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਇੰਡੀਆ ਦਾ ਬਣਾਉਣਾ ਚਾਹੁੰਦਾ, ਕਿਉਂਕਿ ਵਿੱਚ ਇਹ ਤਾਂ ਕਹਿੰਦਾ ਸੀ ਮੈਂ 400 ਪਾਰ ਜਾਵਾਂਗਾ, ਫਿਰ ਇਹਨੂੰ ਤਾਂ ਰਾਹੁਲ ਗਾਂਧੀ ਜੀ ਦਾ ਨਾਂ ਲੈਣ ਦੀ ਲੋੜ ਹੀ ਨਹੀਂ ਹੈ। ਡਰ ਗਿਆ, ਬਹੁਤ ਬੁਰੀ ਤਰ੍ਹਾਂ ਬੁਖਲਾਹਟ ਦੇ ਵਿੱਚ ਆ ਕੇ ਅਜਿਹੀਆਂ ਬਿਆਨ ਦੇ ਰਿਹਾ ਹੈ ਕਿ ਜਿਹੜਾ ਅੰਬਾਨੀ ਤੇ ਅਡਾਨੀ ਇਸ ਵੇਲੇ ਰਾਹੁਲ ਗਾਂਧੀ ਤੇ ਕਾਂਗਰਸ ਨੂੰ ਪੈਸਾ ਦੇ ਕੇ ਕੰਪੇਨ ਕਰ ਰਿਹਾ, ਉਹ ਤਾਂ ਤੇਰੇ ਯਾਰ ਰਹੇ ਨੇ। ਤੂੰ ਤਾਂ ਸ਼ੈਲ ਵਰਗੀਆਂ ਕੰਪਨੀਆਂ ਵਾਂਡੀਆਂ ਅਡਾਨੀਆਂ ਦੇ ਤੁਸੀਂ ਕਰੋੜਾਂ ਹਜ਼ਾਰਾਂ ਜਿਹੜੇ ਰੁਪਈਏ ਜਿਹੜੇ ਆ ਉਹ ਤੁਸੀਂ ਉਹਨਾਂ ਦੇ ਹਜ਼ਾਰਾਂ ਕਰੋੜ ਰੁਪਈਏ ਜਿਹੜੇ ਉਹ ਤੁਸੀਂ ਮਾਫ ਕੀਤੇ, ਦੋਸ਼ ਤੁਸੀਂ ਸਾਡੇ ਤੇ ਲਾ ਰਹੇ ਹੋ, ਕਿਉਂਕਿ ਇਹ ਬੁਖਲਾ ਗਿਆ ਹੁਣ Narendra Modi.
ਉਸ ਤੋਂ ਬਾਅਦ ਅਸੀਂ ਕਿਸਾਨਾਂ ਬਾਰੇ ਸੋਚਾਂਗੇ। ਔਰ ਖਾਸ ਤੌਰ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਕੇਂਦਰ ਵਿੱਚ ਸੱਤਾ ਪਰਿਵਰਤਨ ਹੁੰਦਾ ਹੈ ਤਾਂ ਉਸ ਤੋਂ ਬਾਅਦ ਪੰਜਾਬ ਵੀ ਇਹ ਤੋਂ ਅਛੂਤਾ ਨਹੀਂ ਰਹੇਗਾ। ਪੰਜਾਬ 'ਚ ਵੀ Aam Aadmi Party ਸਰਕਾਰ ਨੂੰ ਡੇਗ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਬਣੇਗੀ, ਜਿਸ ਤੋਂ ਬਾਅਦ ਦਲਿਤਾਂ ਅਤੇ ਕਿਸਾਨਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਏਗੀ, ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ ਜਾਣਗੇ, ਚਾਹੇ ਫਸਲਾਂ ਦੀ ਗੱਲ ਹੋਵੇ ਜਾਂ ਦਲਿਤਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਹੋਵੇ, ਉਹ ਵੀ ਦਿੱਤਾ ਜਾਏਗਾ। ਔਰ ਉਹਨਾਂ ਦਾ ਕਹਿਣਾ ਹੈ ਕਿ ਸੱਤਾ ਪਰਿਵਰਤਨ ਤੋਂ ਬਾਅਦ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਆ ਉਹ ਕੇਂਦਰ ਸਰਕਾਰ ਤੱਕ ਲਿਜਾਏ ਜਾਣਗੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਸੰਭਾਵਨਾ ਹੈ ਕਿ ਰਾਹੁਲ ਗਾਂਧੀ ਹੀ ਅਗਲੇ ਪ੍ਰਧਾਨ ਮੰਤਰੀ ਹੋਣਗੇ, ਇੰਡੀਆ ਬਲਾਕ ਦੀ ਹੀ ਸਰਕਾਰ ਬਣੇਗੀ। ਜੇਕਰ ਸਰਕਾਰ ਬਣਦੀ ਹੈ ਤੇ ਪੰਜਾਬ ਨਾਲ ਪਿਛਲੇ ਸਾਲਾਂ ਤੋਂ ਜਿਹੜਾ ਵੀ ਮਤਰੇਆ ਵਿਵਹਾਰ ਹੋਇਆ ਉਹ ਹੋਣਾ ਬੰਦ ਕਰ ਦਿੱਤਾ ਜਾਏਗਾ। ਫਿਲਹਾਲ ਖਬਰਾਂ 'ਚ ਨਹੀਂ, ਤੁਸੀਂ ਦੇਖਦੇ ਰਹੋ TV Punjab.